ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦਿਵਸ ਤੇ ਪਿਛਲੇ 30 ਸਾਲਾਂ ਤੋਂ ਗੁਰਦੁਆਰਾ ਮੰਜੀ ਸਾਹਿਬ ਆਲੋਅਰਖ ਵਿਖੇ ਸਾਹ, ਦਮਾ, ਨਜ਼ਲਾ, ਜ਼ੁਕਾਮ, ਛਾਤੀ ਦੇ ਜਿਹੜੇ ਰੋਗ ਨੇ, ਉਹਨਾਂ ਲਈ ਇੱਕ ਆਯੁਰਵੈਦਿਕ ਖੀਰ ਖਵਾਈ ਜਾ ਰਹੀ ਹੈ ਪਿਛਲੇ 30 ਸਾਲਾਂ ਤੋਂ ਲਗਾਤਾਰ। ਇਸ ਸਾਲ ਵੀ 5 ਨਵੰਬਰ ਦਿਨ ਬੁੱਧਵਾਰ ਰਾਤੀ 12 ਵਜੇ ਇਹ ਖੀਰ ਖਵਾਈ ਜਾਊਗੀ, ਕਿਉਂਕਿ ਇਹ ਖੀਰ ਜੜੀਆਂ ਬੂਟੀਆਂ ਪਾ ਕੇ ਸਰਬ ਲੋਹ ਦੇ ਕੜਾਹਿਆਂ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ ਤੇ ਫਿਰ ਚੰਨ ਦੀਆਂ ਰਿਸ਼ਮਾਂ ਦੇ ਵਿੱਚ ਇਸ ਨੂੰ ਤਿਆਰ ਕੀਤਾ ਜਾਂਦਾ ਹੈ। ਤੇ ਮੰਨਿਆ ਜਾਂਦਾ ਹੈ ਕਿ ਪੁਰਾਤਨ ਰਵਾਇਤਾਂ ਦੇ ਅਨੁਸਾਰ ਕਿ ਉਸ ਦਿਨ ਚੰਦਰਮਾ ਆਪਣੇ ਪੂਰੇ ਜਲੌ ਤੇ ਹੁੰਦਾ ਹੈ ਕੱਤਕ ਦੀ ਪੂਰਨਮਾਸੀ ਨੂੰ। ਤੇ ਕੱਤਕ ਦੀ ਪੂਰਨਮਾਸੀ ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦਿਵਸ ਹੈ। ਤੇ ਪਿਛਲੇ ਲਗਭਗ 30 ਸਾਲ ਤੋਂ ਇਹ ਖੀਰ ਤਿਆਰ ਕੀਤੀ ਜਾਂਦੀ ਹੈ, ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਦੂਰੋਂ ਦੁਰਾਡੇ ਤੋਂ ਲੋਕ ਆਉਂਦੇ ਹਨ, ਜਿਨ੍ਹਾਂ ਨੂੰ ਸਾਹ, ਦਮਾ, ਨਜ਼ਲਾ, ਜ਼ੁਕਾਮ, ਛਾਤੀ ਦੀ ਬਲਗਮ ਜਾਂ ਛਾਤੀ ਦਾ ਖੜਕਣਾ ਜਾਂ ਅਲਰਜੀ ਤੋਂ ਕਿਸੇ ਵੀ ਤਰ੍ਹਾਂ ਦੇ ਸਾਹ ਨਾਲ ਰੈਸਪੀਰੇਟਰੀ ਇਨਫੈਕਸ਼ਨਸ ਦੇ ਰੋਗ ਨੇ। ਤੁਸੀਂ ਵੀ ਆ ਕੇ ਇਹ ਖੀਰ ਖਾ ਸਕਦੇ ਹੋ। ਖੀਰ ਖਾਣ ਲਈ ਲਗਭਗ ਇਹ ਗੁਰੂ ਘਰ ਦੇ ਵਿੱਚ ਲੋਕ ਦੂਰ ਦੁਰਾਡੇ ਤੋਂ ਸ਼ਾਮ ਨੂੰ 8-9 ਵਜੇ ਆਉਣੇ ਸ਼ੁਰੂ ਹੋ ਜਾਂਦੇ ਹਨ। ਉਹਨਾਂ ਦੇ ਰਹਿਣ ਦਾ ਤੇ ਸੰਗਤ ਦੇ ਠਹਿਰਾਅ ਦਾ ਪ੍ਰਬੰਧ ਗੁਰੂ ਘਰ ਵਿੱਚ ਹੁੰਦਾ ਹੈ। ਜਿਸ ਕਿਸੇ ਵੀਰ ਭਾਈ ਨੇ ਖੀਰ ਖਾਣੀ ਹੈ ਤੇ ਉਹਦੇ ਲਈ ਜ਼ਰੂਰੀ ਹੈ ਵੀ ਉਹ ਖਾਲੀ ਪੇਟ ਆਵੇ, ਸ਼ਾਮ ਦੀ ਰੋਟੀ ਨਾ ਖਾ ਕੇ ਆਵੇ। ਤੇ ਮੰਨਿਆ ਜਾਂਦਾ ਹੈ ਕਿ ਇਹ ਖੀਰ ਦਾ, ਜਿਹੜੀ ਆਯੁਰਵੈਦਿਕ ਖੀਰ ਚੰਨ ਦੀਆਂ ਰਿਸ਼ਮਾਂ ਵਿੱਚ ਤਿਆਰ ਕੀਤੀ ਜਾਂਦੀ ਹੈ ਉਸ ਰਾਤ ਨੂੰ ਜੜੀ ਬੂਟੀਆਂ ਪਾ ਕੇ, ਇਹ ਖੀਰ ਦਾ ਅਸਰ ਮਨੁੱਖੀ ਸਰੀਰ ਦੇ ਉੱਪਰ ਲਗਭਗ ਪੂਰਾ ਇੱਕ ਸਾਲ ਰਹਿੰਦਾ ਹੈ। ਦੂਰੋਂ ਦੂਰੋਂ ਪੰਜਾਬ, ਹਰਿਆਣੇ ਦੇ ਲੋਕ ਇਸ ਸਥਾਨ ਤੇ ਆ ਕੇ ਪਿਛਲੇ 30 ਸਾਲਾਂ ਤੋਂ ਇਹ ਖੀਰ ਖਾ ਰਹੇ ਹਨ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਸੇਵਾ Gyani Rattan Singh Ayurvedic society ਵੱਲੋਂ ਜੜੀ ਬੂਟੀਆਂ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਹੋਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਉਪਰੋਕਤ ਨੰਬਰ ਨੇ। ਗੁਰਦੁਆਰੇ ਦੀ ਪਿਛਲੇ ਬਹੁਤ ਲੰਬੇ ਸਮੇਂ ਤੋਂ ਗੁਰੂ ਘਰ ਦੀ ਜਿਹੜੀ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਰਹੇ ਨੇ ਸਰਦਾਰ ਗੁਰਦਿੱਤ ਸਿੰਘ ਜੀ, ਬਹੁਤ ਵਧੀਆ ਢੰਗ ਨਾਲ ਸੇਵਾ ਨਿਭਾ ਰਹੇ ਨੇ ਇਸ ਗੁਰੂ ਘਰ ਦੀ। ਤੇ ਉਪਰੋਕਤ ਨੰਬਰਾਂ 'ਤੇ ਤੁਸੀਂ ਕਾਲ ਕਰਕੇ ਵਧੇਰੇ ਹੋਰ ਜਾਣਕਾਰੀ ਹਾਸਲ ਕਰ ਸਕਦੇ ਹੋ। ਇਹ ਗੁਰੂ ਘਰ ਜੇਕਰ ਤੁਸੀਂ ਨਾਭੇ ਸਾਈਡ ਤੋਂ ਆਉਂਦੇ ਹੋ ਤਾਂ ਲਾਸਟ ਪਿੰਡ ਹੈ ਸੱਜੇ ਪਾਸੇ। ਜੇਕਰ ਭਵਾਨੀਗੜ੍ਹ ਤੋਂ ਸਮਾਣਾ ਕੈਂਚੀਆਂ ਤੋਂ ਤੁਸੀਂ ਨਾਭੇ ਰੋਡ 'ਤੇ ਚੜ੍ਹਦੇ ਹੋ ਤਾਂ ਇਹ ਖੱਬੇ ਪਾਸੇ ਪਹਿਲਾ ਪਿੰਡ ਹੈ। ਭਵਾਨੀਗੜ੍ਹ ਤੋਂ ਸਿਰਫ 2 ਕਿਲੋਮੀਟਰ ਤੇ ਨਾਭੇ ਤੋਂ 10 ਕਿਲੋਮੀਟਰ ਦਾ ਫਾਸਲੇ 'ਤੇ ਇਹ ਨਾਭਾ ਰੋਡ 'ਤੇ ਸਥਿਤ ਹੈ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਪਾਤਸ਼ਾਹੀ ਨੌਵੀਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਇਤਿਹਾਸਕ ਸ਼ਹੀਦੀ ਨਾਲ ਸੰਬੰਧਿਤ ਇਹ ਗੁਰੂ ਘਰ ਸਥਿਤ ਹੈ, ਜਿੱਥੇ ਲੋਕ ਦੂਰ ਦੁਰਾਡੇ ਤੋਂ ਆ ਕੇ ਕੱਤਕ ਦੀ ਪੂਰਨਮਾਸੀ ਨੂੰ ਇਹ ਖੀਰ ਖਾਂਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਉਪਰੋਕਤ ਨੰਬਰਾਂ 'ਤੇ ਕਾਲ ਕਰਕੇ ਪਤਾ ਕਰ ਸਕਦੇ ਹੋ। ਤੇ ਇਸ ਚੈਨਲ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹੈਲਥ ਨਾਲ ਰਿਲੇਟਡ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।